ਔਰ ਰੇਸ਼ਮੀ ਰੁਮਾਲ ਕੁੜੀ ਖੰਡ ਦਾ ਖੇਡਣਾ,
ਰੇਸ਼ਮੀ ਰੁਮਾਲ ਕੁੜੀ ਖੰਡ ਦਾ ਖੇਡਣਾ, ਰੇਸ਼ਮੀ ਰੁਮਾਲ ਕੁੜੀ ਖੰਡ ਦਾ ਖੇਡਣਾ,
ਰੇਸ਼ਮੀ ਰੁਮਾਲ ਕੁੜੀ ਖੰਡ ਦਾ ਖੇਡਣਾ। ਮਗਰ ਫਿਰਾਂ ਬੜੇ ਚਿਰ ਦਾ ਨੀ ਮੁੰਡਾ ਗੁੱਟ ਤੇ ਪਟੋਲਿਆ, ਤੇਰਾ ਨਾਲ ਗਵਾਈ ਫਿਰਦਾ ਨੀ ਮੁੰਡਾ ਗੁੱਟ ਤੇ ਪਟੋਲਿਆ, ਤੇਰਾ ਨਾਲ ਗਵਾਈ ਫਿਰਦਾ ਨੀ ਮੁੰਡਾ ਗੁੱਟ ਤੇ ਪਟੋਲਿਆ।
ਓਏ ਹੋਏ।
ਪਿਛਲੇ ਸਾਲ ਦੀ ਜੁਲਾਈ 'ਚ ਪਹਿਲਾ ਗਾਣਾ ਕੱਢਿਆ ਸੀ ਤੇ ਅੱਜ ਤੁਹਾਡੇ ਸਾਹਮਣੇ ਖੜਾ। ਕਿੰਨਾ ਕੁ ਟਾਈਮ ਹੋ ਗਿਆ? ਸਾਲ ਡੇਢ ਸਾਲ ਹੋਇਆ। ਇੰਨੀ ਕੁ ਕਲਾਕਾਰੀ ਆਪਣੀ। ਤੇ ਖਬਰਾਂ ਦੇਖੀਆਂ ਟੀਵੀ ਤੇ ਕਿਵੇਂ ਆਉਂਦੀਆਂ ਨੇ ਤੁਹਾਡੇ ਭਰਾ ਬਾਰੇ? ਸਿੱਧੂ ਨੇ ਆਹ ਕਰਤਾ ਜੀ, ਸਿੱਧੂ ਨੇ ਆਹ ਕਰਤਾ। ਤੇ ਉਹਨਾਂ ਲੈ ਉਹਨਾਂ ਚੀਜ਼ਾਂ ਦੇ ਇੱਕ ਲਾਈਨ ਲਿਖੀ ਸੀ, ਕਹਿੰਦਾ ਹਉ ਦਿਨਾਂ ਵਿੱਚ ਕੀਤੀ ਆ ਤਬਾਹੀ ਮਿੱਠੀਏ, ਮੁੰਡਾ ਰੀਜ਼ਨ ਐ ਨਿਊਜ਼ ਚੈਨਲਾਂ ਤੇ ਸ਼ੋਰ ਦਾ। ਓ ਦੁਨੀਆ ਤਾਂ ਕਹਿੰਦੀ ਸਿੱਧੂ ਮੂਸੇ ਵਾਲਾ ਨੀ, ਓ ਪਿੰਡ ਕਹਿੰਦਾ ਪੋਤਾ ਜਸਵੰਤ ਕੌਰ ਦਾ। ਜਸਵੰਤ ਕੌਰ ਅੱਜ ਵੀ ਕਿਉਂ ਜਿਉਂਦੀ ਹੈ? ਕਿਉਂਕਿ ਉਹ ਜਸਵੰਤ ਕੌਰ ਨੇ ਆ ਪੱਗ ਦਿੱਤੀ ਸੀ ਜਿਹੜੇ ਸਿਰ ਤੇ ਬੰਨੀ ਹੋਈ ਹੈ। ਉਹਨੇ ਮੈਨੂੰ ਹੋਰੀ ਇੱਕੋ ਹੀ ਗੱਲ ਕਹੀ ਸੀ, ਕਹਿੰਦੀ ਬਾਹਲੀਆਂ ਮੰਗਾਂ ਨਹੀਂ। ਛੋਟਾ ਹੁੰਦਾ ਸੀ, ਮੈਨੂੰ ਵੀ ਨਹੀਂ ਸੀ ਸਮਝ ਆਉਂਦੀ ਉਦੋਂ, ਹੁਣ ਸਮਝ ਆਉਣ ਲੱਗੀ ਹੈ। ਕਹਿੰਦੀ ਜੋ ਮਰਦਾ ਮਰਦਾ ਮਰਜੀ ਆ ਪੱਗ ਤੇ ਕੇਸ ਨਹੀਂ ਸਿਰ ਤੋਂ ਜਾਣੇ ਚਾਹੀਦੇ। ਮੈਂ ਕਹਿੰਦਾ ਆ ਜੋ ਤੁਹਾਡੇ ਸਾਹਮਣੇ ਪੁਤਲਾ ਖੜਾ ਨਾ, ਆ ਪੱਗ ਤੇ ਕੇਸਾਂ ਨਹੀਂ ਬਚਾਇਆ ਹੋਇਆ। ਇਸ ਪੱਗ ਤੇ ਕੇਸਾਂ ਕਰਕੇ ਕਾਲਜ 'ਚ ਐਡਮਿਸ਼ਨ ਹੋਈ ਤੇ ਉਸੇ ਕਾਲਜ ਕਰਕੇ ਗਾਉਣ ਲੱਗਿਆ ਤੇ ਇੱਥੇ ਖੜਾ ਤੁਹਾਡੇ ਸਾਹਮਣੇ। ਮੇਰੀ ਦਾਦੀ ਜਸਵੰਤ ਕੌਰ ਅੱਜ ਭਲਾਂ ਦੀ ਉੱਪਰ ਬੈਠੀ ਆ, ਪਰ ਦੇਖ ਰਹੀ ਹੈ ਤੇ ਮੈਨੂੰ ਸ਼ਾਂਤੀ ਹੈ ਵੀ ਮੇਰੀ ਦਾਦੀ ਖਾਤਰ ਮੈਂ ਕੁਛ ਤਾਂ ਕੀਤਾ। ਜਸਵੰਤ ਕੌਰ ਨੂੰ ਸਲਾਮ ਆ। ਔਰ ਰੇਸ਼ਮੀ ਰੁਮਾਲ ਕੁੜੀ ਖੰਡ ਦਾ ਖੇਡਣਾ,
ਰੇਸ਼ਮੀ ਰੁਮਾਲ ਕੁੜੀ ਖੰਡ ਦਾ ਖੇਡਣਾ, ਰੇਸ਼ਮੀ ਰੁਮਾਲ ਕੁੜੀ ਖੰਡ ਦਾ ਖੇਡਣਾ,
ਰੇਸ਼ਮੀ ਰੁਮਾਲ ਕੁੜੀ ਖੰਡ ਦਾ ਖੇਡਣਾ। ਮਗਰ ਫਿਰਾਂ ਬੜੇ ਚਿਰ ਦਾ ਨੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਹਰਮੰਦਰ ਸਿੰਘ, ਪ੍ਰਧਾਨ ਟ੍ਰਾਇੰਗਲ ਪਾਰਟੀ ਆਫ ਪੰਜਾਬ, ਜਿਹੜੀ ਕਿ ਹਮੇਸ਼ਾ ਹੀ ਗੁਰੂ ਨਾਨਕ ਦੀ ਵਿਚਾਰਧਾਰਾ ਨੂੰ ਫਾਲੋ ਕਰਦੀ ਹੈ, ਕਿਸਾਨਾਂ ਦੀ, ਮਜ਼ਦੂਰਾਂ ਦੀ ਅਤੇ ਛੋਟੇ ਦੁਕਾਨਦਾਰਾਂ ਦੀ ਗੱਲ ਕਰਦੀ ਹੈ। ਅੱਜ ਸਾਡਾ ਗੱਲਬਾਤ ਦਾ ਵਿਸ਼ਾ ਸਰਦਾਰ ਪ੍ਰਤਾਪ ਸਿੰਘ ਬਾਜਵਾ LOP ਵਿਧਾਨ ਸਭਾ ਪੰਜਾਬ, ਜਿਹੜੀ ਕਿ ਇਹਨਾਂ ਨੇ ਇੱਕ ਇੰਟਰਵਿਊ ਦੌਰਾਨ ਜੋ ਗੱਲਬਾਤ ਕੀਤੀ ਹੈ ਭਗਵੰਤ ਮਾਨ ਦੀ ਸਰਕਾਰ ਦੇ ਬਾਰੇ ਵਿੱਚ ਜਾਂ ਅਰਵਿੰਦ ਕੇਜਰੀਵਾਲ ਦੇ ਬਾਰੇ ਦੇ ਵਿੱਚ। ਪਹਿਲਾਂ ਤੁਸੀਂ ਇਹਨਾਂ ਦੀ ਵੀਡੀਓ ਪੂਰੇ ਧਿਆਨ ਦੇ ਨਾਲ ਦੇਖੋ, ਸੁਣੋ, ਫੇਰ ਆਪਾਂ ਗੱਲਬਾਤ ਕਰਦੇ ਹਾਂ।
ਉੱਤੇ ਨਾਂ ਹੈ ਸਤਿਕਾਰਯੋਗ ਚੀਫ ਮਿਨਿਸਟਰ ਭਗਵੰਤ ਮਾਨ ਜੀ, ਫੇਰ ਥੱਲੇ ਨਾਂ ਹੈ ਐਜੂਕੇਸ਼ਨ ਮਿਨਿਸਟਰ ਹਰਜੋਤ ਬੈਂਸ ਜੀ, ਉਸ ਦੇ ਥੱਲੇ ਉਗੋਕੇ ਸਾਹਿਬ ਦਾ ਨਾਂ ਹੈ ਐਮਐਲਏ ਸਾਹਿਬ, ਤੇ ਥੱਲੇ ਨਿਕਲਿਆ ਕੀ ਹੈ ਕਿ ਪੈਖਾਨਿਆਂ ਦੀ ਰਿਪੇਅਰ ਵਾਸਤੇ, ਟਾਇਲਟਸ ਦੀ ਰਿਪੇਅਰ ਵਾਸਤੇ ਨੀਂਹ ਪੱਥਰ ਰੱਖਿਆ ਜਾ ਰਿਹਾ ਪੰਜਾਹ ਹਜ਼ਾਰ ਦਾ ਐਂਡ ਧਰਮ।
ਉਦਘਾਟਨ ਕਰਵਾਤੇ, ਮਤਲਬ ਬਣਾ ਤੇ ਪਖਾਨੇ
ਹਾਂਜੀ
ਕੰਮ ਮੁਕੰਮਲ ਹੋਣ।
ਤਿਆਰ ਮੁਕੰਮਲ ਹੋਣ ਤੇ ਉਦਘਾਟਨ ਦਾ ਨੀਂਹ ਪੱਥਰ।
ਹਾਂ, ਮੁਕੰਮਲ ਹੋਣ ਤੇ ਹੈ। ਮੈਨੂੰ ਤੇ ਜਾਪਦਾ ਕਿ ਜਦੋਂ ਤੱਕ ਇਲੈਕਸ਼ਨ ਆਈ, ਇਹ ਆਪ ਨੇ ਐਤਕੀ ਪੰਜਾਬ ਦੇ ਪਿੰਡਾਂ ਤੇ ਸ਼ਹਿਰਾਂ 'ਚ ਨਹੀਂ, ਇਹ ਵੀ ਪਖਾਨਿਆਂ 'ਚ ਬਹਿ ਕੇ ਲੜਨਗੇ ਇਲੈਕਸ਼ਨ 'ਚ। ਲੋਕਾਂ ਨੇ ਇਹਨਾਂ ਨੂੰ ਐਤਕੀ ਇਹਨਾਂ ਦੇ ਘਰਾਂ ਦੇ ਵਾਸ਼ਰੂਮਸ ਤੋਂ ਬਾਹਰ ਨਹੀਂ ਨਿਕਲਣ ਦੇਣਾ।
ਨਹੀਂ, ਕੀ ਪ੍ਰੋਬਲਮ ਕੀ ਹੈ? ਜੇ ਕੋਈ ਪਲੇਟ ਲਗਾ ਰਿਹਾ ਹੈ ਕਿ ਕੰਮ ਕਰ ਦਿੱਤਾ, ਕੀ ਦਿੱਕਤ ਹੈ?
ਤੁਸੀਂ ਐ ਕਰੋ, ਨਹੀਂ ਸਾਨੂੰ ਸਾਨੂੰ ਉਹਨਾਂ ਦੀ ਪ੍ਰੋਬਲਮ ਨਹੀਂ, ਪ੍ਰੋਬਲਮ ਤੇ ਹੈ, ਤੁਸੀਂ ਹੈਰਾਨ ਹੋਵੋਗੇ। ਮੇਰਾ ਸਵਾਲ ਸੀ ਐਤਕੀ ਹਰਜੋਤ ਬੈਂਸ ਨੂੰ ਤੇ ਛੁੱਟੀ ਲੈ ਕੇ ਚਲਾ ਗਿਆ। ਇਹ ਮੇਰਾ ਸਵਾਲ ਸੀ ਕਿ ਮੈਨੂੰ ਦੱਸਿਆ ਜਾਏ ਕਿਰਪਾ ਕਰਕੇ ਕਿ ਤੁਹਾਡੇ ਦਸ ਪਲੱਸ ਟੂ ਬਾਰ੍ਹਵੀਂ ਦੇ ਸਕੂਲਾਂ ਵਿੱਚ ਕਿੰਨੇ ਪਰਸੈਂਟ ਪ੍ਰਿੰਸੀਪਲ ਨੇ? ਤੁਸੀਂ ਹੈਰਾਨ ਹੋਵੋਗੇ ਜੀ, ਸੰਤਾਲੀ ਪਰਸੈਂਟ ਸਕੂਲਾਂ ਵਿੱਚ ਅੱਜ ਪ੍ਰਿੰਸੀਪਲ ਹੈ ਨਹੀਂ ਬਾਰ੍ਹਵੀਂ ਸਕੂਲਾਂ।
ਤੁਹਾਨੂੰ ਰਿਟਨ ਜਵਾਬ ਤੇ ਦਿੱਤਾ ਹੋਣਾ ਉਹਨਾਂ ਨੇ, ਜੇ ਆਪ ਮੌਜੂਦ ਨਹੀਂ ਸੀ,
ਜਦ ਸਵਾਲ ਹੀ ਇਹਨਾਂ ਨੇ ਅੱਗੇ ਲੈ ਲਿਆ ਜੀ, ਸਮਝੋ ਉਸ ਸਵਾਲ ਨੂੰ ਪੋਸਟਪੋਨ ਕਰਾ ਲਿਆ ਸਪੀਕਰ ਸਾਹਿਬ ਦੇ ਥਰੂ।
ਪੋਸਟਪੋਨ ਕਰ।
ਬਿਆਲੀ ਪਰਸੈਂਟ ਦਸਵੀਂ ਦੇ ਸਕੂਲਾਂ ਵਿੱਚ ਹੈੱਡਮਾਸਟਰ ਹੈ ਨਹੀਂ, ਪਚਵੰਜਾ ਪਰਸੈਂਟ ਗਵਰਨਮੈਂਟ ਕਾਲਜਸ ਜਿੰਨੇ ਨੇ, ਚੌਂਹਠ ਗਵਰਨਮੈਂਟ ਕਾਲਜਸ ਨੇ, ਉਹਦੇ ਵਿੱਚ ਪ੍ਰਿੰਸੀਪਲ ਹੈ ਨਹੀਂ, ਹਜ਼ਾਰਾਂ ਟੀਚਰ ਹੈ ਨਹੀਂ।
ਨਹੀਂ, ਪਰ ਉਹਨਾਂ ਉਹਨਾਂ ਦਾ ਸਭ ਤੋਂ ਵੱਡਾ ਦਾਅਵਾ ਸਿੱਖਿਆ ਕ੍ਰਾਂਤੀ ਦਾ ਹੈ, ਜਿਹੜਾ ਤੁਸੀਂ ਜ਼ਿਕਰ ਵੀ ਕਰ ਰਹੇ ਹੋ, ਅੱਜ ਕੱਲ੍ਹ ਬੜਾ ਚਰਚਾ ਚ ਹੈ ਸਿੱਖਿਆ ਕ੍ਰਾਂਤੀ। ਤਾਂ
ਮੇਰੀ ਮੇਰੀ ਬਰਾੜ ਸਾਹਿਬ ਇਹ ਹੈ, ਜਿਹੜਾ ਕੇਜਰੀਵਾਲ ਇਹਦੇ ਕੋਲ ਡਬਲ ਪੀ ਐਚ ਡੀ ਹੈ ਝੂਠ ਦੀ, ਤੇ ਜਿਹੜਾ ਭਗਵੰਤ ਇਹਦੇ ਕੋਲ ਸਿੰਗਲ ਪੀ ਐਚ ਡੀ ਹੈ ਝੂਠ ਦੀ। ਵੱਡੇ ਪੈਮਾਨੇ ਤੇ ਝੂਠ ਬੋਲਣਾ ਤੇ ਕੁਫਰ ਤੋਲਣਾ, ਇਹ ਇਹਨਾਂ ਦੀ ਪਹਿਚਾਣ।
ਜੋ ਜੋ ਤੁਸੀਂ ਜਦੋਂ ਦਾ ਕੇਜਰੀਵਾਲ ਸ਼ੁਰੂ ਹੋਇਆ ਦੋ ਹਜ਼ਾਰ ਤੇਰਾਂ ਤੋਂ ਅੱਜ ਤੱਕ, ਇਹ ਉਹੀ ਬੰਦਾ ਅੰਨਾ ਹਜ਼ਾਰੇ ਦੀ ਕੰਪਨੀ 'ਚ ਕਹਿੰਦਾ ਸੀ ਕਿ ਪੋਲਿਟਿਕਸ ਇਹੋ ਜਿਹੀ ਚੀਜ਼ ਹੈ, ਕੋਈ ਓਨੈਸਟ ਬੰਦਾ ਪੋਲਿਟਿਕਸ ਦੇ ਵਿੱਚ ਜੁਆਇਨ ਨਹੀਂ ਕਰ ਸਕਦਾ। ਇਹ ਉਹੀ ਹੈ ਜਿਹੜਾ ਚੀਫ ਮਿਨਿਸਟਰ ਬਣਿਆ। ਇਹ ਉਹੀ ਹੈ ਜਿਹੜਾ ਕਹਿੰਦਾ ਸੀ ਦੋ ਕਮਰਿਆਂ 'ਚ ਗੁਜ਼ਾਰਾ ਕਰ ਸਕਦੇ ਆ, ਜਿਹਨੇ ਆਪਣੇ ਸ਼ੀਸ਼ ਮਹਿਲ ਤੇ ਪਚਵੰਜਾ ਕਰੋੜ ਰੁਪਈਆ ਲਾਇਆ ਜੀ। ਪਹਿਲੇ ਛੇ, ਇੱਕ ਮਿੰਟ ਜੀ, ਪਹਿਲੇ ਛੇ ਮਹੀਨੇ ਇੱਕ ਮਰੂਤੀ ਦੀ ਵੈਗਨਾਰ ਹੈ ਛੋਟੀ ਜਿਹੀ ਡੱਬੀ ਜੀ, ਉਹਦੇ ਚ ਆਂਦਾ ਰਿਹਾ। ਹੁਣ ਤਿੰਨ ਕਰੋੜ ਦੀ ਲੈਂਡ ਕਰੂਜ਼ਰ ਪੰਜਾਬ ਨੇ ਇਹਨੂੰ ਦਿੱਤੀ ਹੈ। ਇਹ ਕਹਿੰਦੇ ਸੀ ਸਾਨੂੰ ਸਿਕਿਉਰਿਟੀ ਦੀ ਲੋੜ ਨਹੀਂ, ਜਿਹਨੂੰ ਸਿਕਿਉਰਿਟੀ ਦੀ ਲੋੜ ਹੈ ਪੋਲਟਰੀ ਫਾਰਮ ਖੋਲੋ। ਅੱਜ ਅੱਸੀ ਕਮਾਂਡੋਜ਼ ਕੇਜਰੀਵਾਲ ਸਾਹਿਬ ਨੂੰ ਦਿੱਤੇ ਨੇ, ਕਪੂਰਥਲਾ ਹਾਊਸ 'ਚ ਰਹਿੰਦੇ ਨੇ। Kapurthala House which was a guest house of Punjab government, ਉਹਨੂੰ ਚੀਫ ਮਿਨਿਸਟਰ ਦਾ ਘਰ ਕਨਵਰਟ ਕਰਕੇ ਆਪ ਇਸਤੇਮਾਲ ਕਰ ਰਹੀ ਹੈ। ਪੰਜਾਬ ਭਵਨ ਸਾਰੇ ਤੇ ਦਿੱਲੀ ਇਹਨਾਂ ਦਾ ਕਬਜ਼ਾ, ਨਾਭਾ ਹਾਊਸ ਸਾਰੇ ਤੇ ਦਿੱਲੀ ਇਹਨਾਂ ਦਾ ਕਬਜ਼ਾ, ਚੰਡੀਗੜ੍ਹ ਪੰਜਾਬ ਭਵਨ ਤੇ ਸਾਰੇ ਆਪ ਦਾ ਕਬਜ਼ਾ। ਤੇ ਤਕਰੀਬਨ ਆ ਜਿਹੜਾ ਐਡਵੋਕੇਟ ਜਨਰਲ ਪਿਛਲਾ ਬਦਲਿਆ, ਉਹਨੂੰ ਇਹਨਾਂ ਨੇ ਕਿਹਾ ਕਿ ਪੰਜਾਹ ਬੰਦੇ ਦਿੱਲੀ ਦੇ ਰੱਖੋ, ਕਿਉਂਕਿ ਇਹ ਪੰਜਾਹ ਬੰਦੇ ਉਹ ਨੇ ਜਿਹੜੇ ਕੇਜਰੀਵਾਲ ਸਾਹਿਬ ਤੇ ਜਿਹੜੇ ਕਰਪਸ਼ਨ ਦੇ ਕੇਸਿਸ ਲਿਕਰ ਸਕੈਮ ਦੇ ਚੱਲ ਰਹੇ ਨੇ, ਸਿਸੋਦੀਆ ਸਾਹਿਬ ਤੇ ਚੱਲ ਰਹੇ ਨੇ, ਜਤਿੰਦਰ ਜੈਨ, ਸਤਿੰਦਰ ਜੈਨ ਜੀ ਤੇ ਚੱਲਦੇ ਨੇ, ਤੁਹਾਡੇ ਨਾਇਰ ਸਾਹਿਬ ਤੇ ਚੱਲ ਰਹੇ ਨੇ, ਇਹ ਬੰਦੇ ਉਹ ਫਾਈਟ ਕਰਨਗੇ। ਹੁਣ ਤੁਸੀਂ ਵੇਖੋ ਕਰਪਸ਼ਨ ਇਹਨਾਂ ਨੇ ਕੀਤੀ, ਮਾਲ ਮਾਲਕਾਂ ਦਾ, ਮਸ਼ਹੂਰੀ ਕੰਪਨੀ ਦੀ, ਤੇ ਫੀਸ ਪੰਜਾਬੀ ਦੇਣਗੇ ਜੀ। ਇਸ ਗੱਲ ਕਾਰਨ ਗੁਰਮਿੰਦਰ ਸਿੰਘ ਨੇ ਇਨਕਾਰ ਕਰ ਦਿੱਤਾ, ਨਵਾਂ ਲੈ ਆਂਦਾ ਜੀ। ਇਹ ਚੌਥਾ ਐਡਵੋਕੇਟ ਜਨਰਲ ਹੈ ਤੇ ਜੇ ਮੈਨੂੰ ਜੋ ਇਨਫੋਰਮੇਸ਼ਨ ਹੈ, ਇਹ ਇਹ ਵੀ ਬਦਲ ਜਾਣਾ ਜੀ। ਇਹ ਮੈਂ ਤੁਹਾਨੂੰ ਬਸ ਤੁਸੀਂ ਥੋੜਾ ਕੁ ਟਾਈਮ ਹੋਰ ਦੋ, ਮਹੀਨੇ ਡੇਢ ਚ ਵੀ ਜਾਏਗਾ ਜੀ।
ਕਿੰਨੀ ਕੁ ਦੇਰ 'ਚ?
ਨਹੀਂ, ਪਰ ਬਾਜਵਾ ਸਾਹਿਬ
ਉਹਦਾ ਮੈਂ ਰੀਜ਼ਨ ਨਹੀਂ ਤੁਹਾਨੂੰ ਦੱਸਣਾ।
ਕਿਉਂ?
ਤੁਹਾਡੇ
ਨਹੀਂ, ਮੈਂ ਤੁਹਾਨੂੰ ਉਹ ਰੀਜ਼ਨ ਨਹੀਂ ਦੱਸਣਾ, ਕਿਉਂਕਿ ਜੇ ਮੈਂ ਰੀਜ਼ਨ ਦੱਸਾਂਗਾ ਹੋ ਸਕਦਾ ਬਚ ਜਾਏ ਜੀ।
ਕਿਉਂ? ਹਾਂ,
ਇੱਥੋਂ ਮਹੀਨੇ ਡੇਢ ਬਾਅਦ ਵੇਖ ਲਿਓ ਜੀ। Even he is on his way out. There is a reason. What is the reason, ਉਹ ਮੈਂ ਜੇ ਇਸ ਟਾਈਮ ਦੱਸਣਾ ਨਹੀਂ ਚਾਹਾਂਗਾ, ਕਿਉਂਕਿ ਜੇ ਮੈਂ ਤੁਹਾਡੇ ਟੀਵੀ ਚੈਨਲ ਤੇ ਇਹਦਾ ਕਾਰਨ ਦੱਸ ਦਿੱਤਾ ਤੇ ਇਹਦੀ ਫਿਰ ਜਿਹੜੀ ਬਦਲੀ ਹੈ ਉਹ ਰੁਕ ਜਾਏਗੀ। ਹਾਂ, ਤਾਂ ਅਸੀਂ ਤੇ ਪੰਜਾਬ ਨੂੰ ਇਹੀ ਦੱਸਣਾ ਚਾਹੁੰਦੇ ਹਾਂ ਕਿ ਕੋਈ ਤੁਸੀਂ ਵੇਖੋ ਹਸਪੀਟਲ, ਅੱਧੇ ਹਸਪੀਟਲਾਂ 'ਚ ਡਾਕਟਰ ਨਹੀਂ, ਕੋਈ ਨਰਸ ਨਹੀਂ, ਕੋਈ ਇਨਫਰਾਸਟ੍ਰਕਚਰ ਨਹੀਂ।
ਨਹੀਂ ਪਰ ਤੁਹਾਡੇ ਤੁਹਾਡੇ ਤੇ ਉਹ ਕਹਿੰਦੇ ਆ ਕਿ ਤੁਸੀਂ ਦਾਅਵੇ ਬੜੇ ਵੱਡੇ ਵੱਡੇ ਕਰ ਜਾਂਦੇ ਹੋ ਵੀ ਬਾਅਦ ਦੇ ਵਿੱਚ ਉਹਦਾ ਕੁਝ ਨਿਕਲਦਾ ਨਹੀਂ, ਜਿਵੇਂ ਬੱਤੀ ਵਿਧਾਇਕਾਂ ਦਾ ਕੀਤਾ ਸੀ ਕਿ ਤੁਸੀਂ ਕਿਹਾ ਕਿ ਬੱਤੀ ਐਮਐਲਏ ਸੰਪਰਕ 'ਚ ਨੇ।
ਬਰਾੜ ਸਾਹਿਬ, ਮੇਰੀ ਬੇਨਤੀ ਸੁਣ ਲਓ। ਮੈਂ ਤੁਹਾਨੂੰ ਉਦੋਂ ਕਿਹਾ ਸੀ ਅਸੀਂ ਗਵਰਨਮੈਂਟ ਨਹੀਂ ਤੋੜਨੀ, ਸਾਡਾ ਮਕਸਦ ਗਵਰਨਮੈਂਟ ਤੋੜਨਾ ਨਹੀਂ। ਅਜੇ ਵੀ ਬੱਤੀ ਹੈ ਨੇ। ਮੈਂ ਤੁਹਾਨੂੰ ਪਿੱਛੇ ਵੀ ਕਿਹਾ, ਹੁਣ ਵੀ ਕਿਹਾ, ਦਿਲਜੀਤ ਦੋਸਾਂਝ ਦਾ ਸ਼ੋਅ ਜਿਹੜਾ ਛੱਬੀ ਚ ਹੋਣਾ, ਉਹਦੀਆਂ ਟਿਕਟਾਂ ਇੱਕ ਸਾਲ ਪਹਿਲੇ ਵਿਕ ਜਾਂਦੀਆਂ, ਐਡਵਾਂਸ ਬੁਕਿੰਗ ਕਰਾ ਰਹੇ ਨੇ। ਇਹਨਾਂ ਸਾਰੇ ਐਮਐਲਏਜ਼ ਨੂੰ ਪਤਾ ਹੈ, they are in touch with every single party, ਇਕੱਲੇ ਮੇਰੇ ਨਾਲ ਹੀ ਨਹੀਂ। ਇਹਨਾਂ ਦੇ ਜਿਹੜੇ ਐਮਐਲਏ ਬਣਨਾ ਚਾਹੁੰਦੇ ਨੇ ਉਹ ਸਾਡੇ ਨਾਲ ਵੀ ਇਨ ਟੱਚ ਨੇ, ਕੁਝ ਹੋਰ ਸਿਆਸੀ ਜਮਾਤਾਂ ਨਾਲ ਵੀ ਹੈ।
ਨਹੀਂ, ਪਰ ਤੁਹਾਡੇ
ਨਹੀਂ ਪਰ ਤੁਹਾਡੀ ਆਪਣੀ ਪਾਰਟੀ ਦੇ ਰੰਧਾਵਾ ਸਾਹਿਬ ਨੇ ਕਿਹਾ ਕਿ ਤੁਸੀਂ ਸ਼ਗੂਫਾ ਛੱਡਿਆ ਬੱਤੀ ਵਿਧਾਇਕਾਂ ਵਾਲਾ।
ਮੈਂ ਕਿਸੇ ਦੀ ਗੱਲ, ਜਦੋਂ ਮੈਂ ਬੰਦਾ ਹੀ ਡਿਸਕਲੋਜ਼ ਨਹੀਂ ਕੀਤਾ ਤੇ ਤੁਹਾਨੂੰ ਕਿਸ ਤਰ੍ਹਾਂ ਪਤਾ ਸ਼ਗੂਫਾ ਹੈ ਜੀ? ਤੁਸੀਂ ਮੈਨੂੰ ਕਿਹਾ ਸੀ, ਮੈਂ ਤੁਹਾਨੂੰ ਪ੍ਰੋਮਿਸ ਕੀਤਾ ਸੀ, ਟਾਈਮ ਆ ਲੈਣ ਦੋ, ਲਾਈਨ 'ਚ ਬਿਠਾ ਕੇ ਨਿਊਜ਼ ਅਠਾਰਾਂ ਨਾਲ ਫੋਟੋ ਖਿਚਾ ਦਾਂਗੇ ਉਹਨਾਂ, ਟਾਈਮ ਆ ਲੈਣ।
ਹੁਣ ਵੀ ਬੱਤੀ ਹੋਏ ਆ, ਇਕੱਤੀ ਤੇਤੀ ਕੁਝ ਹੋਇਆ?
ਮੈਂ ਕਹਿੰਦਾ ਜੇ ਅਸੀਂ ਕੋਈ ਕੰਮ ਕਰਨਾ ਹੋਏ ਤੇ ਬੱਤੀਆਂ ਤੇ ਪੈਂਤੀ ਮਿੰਟਾਂ 'ਚ ਹੋ ਜਾਣਗੇ। ਵੇਖੋ, ਇਹਨਾਂ ਦੇ ਆਪ ਇਹਨਾਂ ਦਾ ਐਮਐਲਏ ਹੈ ਕਿ ਧਰਮਕੋਟ ਦਾ, ਉਹਨੇ ਕੱਲ੍ਹ ਹੀ ਕਿਹਾ ਕਿ ਕੀ ਅਸੀਂ ਹਿੰਦੁਸਤਾਨ ਦਾ ਹਿੱਸਾ ਕਿ ਪਾਕਿਸਤਾਨ 'ਚ ਹਾਂ ਜੀ? ਐਵਰੀਬਾਡੀ ਨੋਜ਼ ਕਿ this is our last. ਇਹ ਕੋਈ ਦੋ ਰਾਏ ਨਹੀਂ, ਹਰ ਬੰਦਾ ਨਵੀਂ ਜ਼ਮੀਨ ਦੀ ਤਲਾਸ਼ ਦੇ ਵਿੱਚ। ਉਹ ਸਾਡੇ ਨਾਲ ਵੀ ਇਨ ਟੱਚ ਨੇ। ਜਿਹੜੀ ਪਾਰਟੀ ਨਜ਼ਰ ਆਂਦੀ, ਕਿਉਂਕਿ ਪੰਜਾਬ ਵਿੱਚ ਆਮ ਇੱਕ ਲੋਕਾਂ ਵਿੱਚ ਚਰਚਾ ਹੈ ਕਿ ਆਂਦਾ ਟਾਈਮ ਕਾਂਗਰਸ ਦਾ, so obviously they are in touch with the Congress. ਮੈਂ ਇਹ ਨਹੀਂ ਗੱਲ ਕਹੀ ਕਿ ਅਸੀਂ ਲੈਣੇ ਨੇ, ਨਹੀਂ ਲੈਣੇ, ਉਹ ਤਾਂ ਪਾਰਟੀ ਹਾਈ ਕਮਾਂਡ ਨੇ ਵੇਖਣਾ। They are very much in touch. ਮੈਂ ਅੱਜ ਵੀ ਇਹ ਗੱਲ ਕਹਿ ਰਿਹਾ।
ਨਹੀਂ, ਤੁਸੀਂ ਕਿਹਾ ਆਉਂਦਾ ਟਾਈਮ ਕਾਂਗਰਸ ਦਾ ਇਹ ਪ੍ਰਭਾਵ ਹੈ, ਕੀ ਇਹ ਕਾਂਗਰਸ ਦੇ ਕੰਮਾਂ ਕਰਕੇ ਜਾਂ ਬਾਈ ਡਿਫਾਲਟ ਹੈ ਕਿ ਚਲੋ ਅਕਾਲੀ ਦਲ ਵੀ ਉਹਨਾਂ ਦਾ ਐਸਾ ਅਪਰੋਚ ਨਹੀਂ, ਬੀਜੇਪੀ ਨਹੀਂ ਤਾਂ ਕਾਂਗਰਸ ਰਹਿ ਗਈ ਆਪਸ਼ਨ?
ਵੇਖੋ, ਮੈਂ ਨਹੀਂ ਨਹੀਂ ਮੈਂ ਤੁਹਾਨੂੰ ਵੇਖੋ, ਗੱਲ ਇਸ ਤਰ੍ਹਾਂ ਹੈ, ਪੰਜਾਬ ਦੇ ਵਿੱਚ ਹਾਲਾਤ ਉਹ ਬਣ ਰਹੇ ਨੇ ਜਿਹੜੇ ਉੱਨੀ ਸੌ ਅੱਸੀ ਤੋਂ ਨੱਬੇ ਤੱਕ ਸਨ। ਜਿਹੜਾ ਜਦੋਂ ਅੱਤਵਾਦ ਸੀ ਪੰਜਾਬ ਦੇ ਵਿੱਚ, ਸੇਮ ਹਾਲਾਤ ਸਨ। ਹਰ ਪੁਲਿਸ ਸਟੇਸ਼ਨ ਤੇ ਅਟੈਕ ਹੋ ਰਿਹਾ ਸੀ, ਪੋਲੀਟੀਸ਼ੀਅਨਾਂ ਤੇ ਅਟੈਕ ਹੋ ਰਹੇ ਸੀ। ਬਾਰਡਰ ਦਾ ਕੋਈ ਇਹੋ ਜਿਹਾ ਪੁਲਿਸ ਸਟੇਸ਼ਨ ਨਹੀਂ, ਬਰਾੜ ਸਾਹਿਬ, ਇਸ ਟਾਈਮ ਸਾਡੇ ਜ਼ਿਲ੍ਹਿਆਂ 'ਚ, ਅੰਮ੍ਰਿਤਸਰ, ਤਰਨਤਾਰਨ, ਜਿੱਥੇ ਅਟੈਕ ਨਹੀਂ ਹੋਏ। ਹੁਣ ਪੁਲਿਸ ਲੋਕਾਂ ਨੂੰ ਪ੍ਰੋਟੈਕਟ ਨਹੀਂ ਕਰ ਰਹੀ। ਇਸ ਟਾਈਮ ਸੱਤ ਵਜੇ ਤੋਂ ਬਾਅਦ ਤੇ ਪੁਲਿਸ ਆਪਣੇ ਆਪ ਨੂੰ ਪ੍ਰੋਟੈਕਟ ਕਰਦੀ ਹੈ ਜੀ। ਕੱਲ੍ਹ ਕਾਲੀਆ ਸਾਹਿਬ ਦੇ ਅਟੈਕ ਹੋ ਕੇ ਹਟਿਆ ਤੇ ਮੈਨੂੰ ਪਤਾ ਲੱਗਾ ਪੰਜਾਹ ਬੰਬ ਆਏ ਨੇ। ਮੇਰੀ ਇੱਕ ਗੱਲ ਹੋਰ ਸੁਣ ਲਓ, ਇਹ ਮਾਨ ਨੂੰ ਪਤਾ ਕਿ ਨਹੀਂ ਪਤਾ, ਮੇਰੇ ਹੋਮ ਮਿਨਿਸਟਰ ਨੂੰ, ਪੰਜਾਹ ਬੰਬ ਆਏ ਨੇ, ਅਠਾਰਾਂ ਚੱਲੇ ਨੇ, ਅਜੇ ਬੱਤੀ ਚੱਲਣ ਵਾਲੇ ਨੇ। ਹੁਣ ਕਿਹਦੇ ਕਿਹਦੇ ਤੇ ਸਟਵਾਣਾ, ਮੈਨੂੰ ਇਸ ਗੱਲ ਦਾ ਨਹੀਂ ਇਲਮ ਇਹਨਾਂ ਦਾ।
ਬੱਤੀ ਦੇ ਅੰਕੜੇ ਨਾਲ ਬੜਾ ਪਿਆਰ ਹੈ ਤੁਹਾਨੂੰ।
ਨਹੀਂ, ਤੁਸੀਂ ਦੱਸੋ, ਤੁਸੀਂ ਸ਼ੇਅਰ ਕਰਨਾ।
ਹਾਂਜੀ,
ਮੈਂ ਕਿਹਾ ਬੱਤੀ ਦੇ ਅੰਕੜੇ ਨਾਲ ਬੜਾ ਪਿਆਰ।
ਨਹੀਂ ਹੈ, ਪੰਜਾਹ ਨੇ ਚੱਲੇ ਅਠਾਰਾਂ ਨੇ ਤੇ ਬੱਤੀ ਰਹਿ ਗਏ। ਜੇ ਚੱਲੇ ਅਠਾਰਾਂ ਹੁਣ ਤਾਂ ਮੈਂ ਮੈਂ ਤੁਹਾਨੂੰ ਤੀਹ ਕਿਸ ਤਰ੍ਹਾਂ ਦੱਸ,
ਅੱਛਾ, ਤੁਸੀਂ ਤੁਸੀਂ ਕਹਿ ਰਹੇ ਹੋ ਸਰਕਾਰ ਨੇ ਇੰਟੈਲੀ ਨਹੀਂ ਤੁਸੀਂ
ਨਹੀਂ, ਇਹ ਇਹ ਕੋਇਨਸੀਡੈਂਸ ਹੈ, ਮਤਲਬ ਵੀ ਬੱਤੀ ਵਿਧਾਇਕ ਨੇ ਤੇ ਬੱਤੀ
ਤੇ ਦੰਦ ਵੀ ਬੱਤੀ ਹੁੰਦੇ ਨੇ। ਗੱਲ ਸੁਣੋ,
ਤੁਹਾਨੂੰ
ਬੰਬ ਨੇ।
ਆ ਕਿੰਨੀ ਵਾਰ ਮਾਨ ਨੇ ਕਿਹਾ ਮੇਰੇ ਦੱਤੀ ਬੱਤੀ ਬੰਦ, ਮੈਂ ਕਿਸ ਤਰ੍ਹਾਂ ਕਹਦਾ ਇਹਦੇ ਬਾਈ ਨੇ ਮੂੰਹ ਜੀ।
ਵੀ ਬੱਤੀ
ਨਹੀਂ, ਜਿੰਨੇ ਹੁੰਦੇ ਉਹ ਨਹੀਂ ਦੱਸ ਸਕਦਾ।
ਨਹੀਂ, ਤੁਸੀਂ ਕਹਿ ਰਹੇ ਹੋ ਕਿ ਇੰਟੈਲੀਜੈਂਸ ਸਾਡੀਆਂ ਮੀਟਿੰਗਾਂ ਦੇ ਉੱਤੇ ਲਗਾਈ ਹੋਈ ਹੈ। ਤੁਸੀਂ ਇੰਟੈਲੀਜੈਂਸ ਕਦੇ ਏਜੀ ਦੀ ਸਾਨੂੰ ਦੱਸ ਰਹੇ ਹੋ ਕਿ ਬਦਲਣ ਵਾਲੇ ਆ, ਕਿਉਂ ਬਦਲੇ ਗਏ?
ਤੁਸੀਂ ਗੱਲ ਮੈਂ ਮੈਂ ਜਿਹੜੀ ਮੈਂ ਜਿਹੜੀ ਗੱਲ ਮੈਂ ਤੁਹਾਨੂੰ ਦੱਸ, ਇਹ ਜਿਹੜੀ ਗ੍ਰਨੇਡ ਵਾਲੀ ਇੰਟੈਲੀਜੈਂਸ ਇਹਨਾਂ ਕੋ ਵੀ ਹੈ, ਲੋਕਾਂ ਨਾਲ ਸਾਂਝੀ ਨਹੀਂ ਕਰ ਰਹੇ, ਲੋਕਾਂ ਨਾਲ ਸਾਂਝੀ ਨਹੀਂ ਕਰ ਰਹੇ।
ਗ੍ਰਨੇਡ ਵਾਲੀ ਇੰਟੈਲੀਜੈਂਸ ਤੁਹਾਡੇ ਕੋਲ ਪਹੁੰਚ ਰਹੀ ਹੈ।
It's a complete intelligence failure. ਇਸ ਗਵਰਨਮੈਂਟ ਨੂੰ ਪਤਾ ਹੀ ਨਹੀਂ ਖੱਬਾ ਹੱਥ ਦਾ ਸੱਜਾ ਕੀ ਕਰ ਰਿਹਾ ਜੀ। ਮੈਂ ਇਸੇ ਗੱਲ ਕਾਰਨ ਬਰਾੜ ਸਾਹਿਬ ਇੱਕ ਸਟੇਟਮੈਂਟ ਦਿੱਤੀ ਹੈ ਸੋਚੇ ਸਮਝੇ। ਮੇਰੀ ਛੇਵੀਂ ਟਰਮ ਹੈ, ਮੈਂ ਕੋਈ ਦੁੱਧ ਪੀਂਦਾ ਕਾਕਾ ਹੈ ਨਹੀਂ ਜਿਸ ਨੂੰ ਪਤਾ ਨਹੀਂ ਕਿ ਕਹਿ ਕੀ ਰਿਹਾ। ਮੈਂ ਤਾਂ ਹੀ ਕਿਹਾ ਕਿ ਪੰਜਾਬ ਪੁਲਿਸ ਦੇ ਅੱਜ ਹਾਲਾਤ, ਇਹ ਪ੍ਰਾਈਵੇਟ ਮਲੀਸ਼ੀਆ ਬਣ ਗਿਆ। ਇਹ ਇਸ ਟਾਈਮ ਮੈਂ ਕਿਹਾ ਕਿ ਇਹਨੂੰ ਰੀਸਟਰਕਚਰ ਕਰੋ, ਇਹਨੂੰ ਤੋੜੋ ਸਾਰੀ ਨੂੰ, ਇਹਨੂੰ ਰੀਸਟਰਕਚਰ ਕੀਤਾ ਜਾਏ, ਕਿਉਂਕਿ ਇਹਨਾਂ ਦਾ ਇਮਾਨ, ਇਹਨਾਂ ਦਾ ਧਰਮ ਤੇ ਇਮਾਨ ਵੇਚਤੇ ਇਹਨਾਂ ਨੇ। ਤੁਸੀਂ ਵੇਖ ਹੀ ਰਹੇ ਹੋ ਕੀ ਹੋ ਰਿਹਾ।
ਨਹੀਂ, ਪਰ ਤੁਸੀਂ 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 ਪੂਰੀ ਪੁਲਿਸ ਨੂੰ ਇਸ ਤਰੀਕੇ ਨਾਲ ਜਨਰਲਾਈਜ਼ ਕਿਵੇਂ ਕਰ ਸਕਦੇ ਹੋ ਚੀਜ਼ਾਂ ਨੂੰ?
ਹਾਂਜੀ, ਇਹ ਤੇ ਹੋ ਕੀ ਰਿਹਾ ਜੀ, ਤੁਸੀਂ ਮੈਨੂੰ ਦੱਸੋ ਸਹੀ। ਮੈਂ ਤੇ ਓਪਨਲੀ ਕਹਿ ਰਿਹਾ।
ਤੁਸੀਂ ਪ੍ਰਤਾਪ ਸਿੰਘ ਬਾਜਵਾ L O P Vidhan Sabha ਜਿਹੜੀ ਕਿ ਇਹਨਾਂ ਨੇ ਇੱਕ ਚੈਨਲ ਤੇ ਇੰਟਰਵਿਊ ਦਿੱਤੀ ਸੀ, ਉਹਨਾਂ ਦੀ ਵੀਡੀਓ ਤੁਸੀਂ ਧਿਆਨ ਦੇ ਨਾਲ ਸੁਣ ਹੀ ਲਈ ਹੋਵੇਗੀ, ਉਹ ਕੀ ਕਹਿ ਰਹੇ ਹਨ। ਪਹਿਲੀ ਗੱਲ ਤਾਂ ਇਹ ਹੈ, ਪ੍ਰਤਾਪ ਸਿੰਘ ਜੀ ਬਾਜਵਾ ਪੰਜਾਬ ਦੇ ਵਿੱਚ ਜਿਹੜੀ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਨੀਂਹ ਪੱਥਰ ਰੱਖੇ ਗਏ ਸਨ ਪਖਾਨਿਆਂ ਦੇ, ਉਹਨਾਂ ਬਾਰੇ ਕਹਿ ਰਹੇ ਹਨ। ਸਕੂਲਾਂ ਦੇ ਵਿੱਚ ਟੀਚਰਾਂ ਦੀਆਂ ਪੋਸਟਾਂ ਹਨ, ਉਹਨਾਂ ਬਾਰੇ ਕਹਿ ਰਹੇ ਹਨ। ਕਾਲਜਾਂ ਦੇ ਵਿੱਚ ਪ੍ਰੋਫੈਸਰ ਦੀ ਜਾਂ ਪ੍ਰਿੰਸੀਪਲ ਦੀ ਪੋਸਟ ਨੇ, ਉਹਨਾਂ ਬਾਰੇ ਕਹਿ ਰਹੇ ਹਨ। ਅੱਗੇ ਇਹ ਗਰਨੇਡ ਬਾਰੇ ਵੀ ਕਹਿ ਰਹੇ ਹਨ ਬਈ ਪੰਜਾਬ ਦੇ ਵਿੱਚ ਅਠਾਰਾਂ ਗਰਨੇਡ ਚੱਲ ਗਏ ਹਨ, ਅਜੇ ਬੱਤੀ ਬਾਕੀ ਹਨ, ਟੋਟਲ ਪੰਜਾਹ ਗਰਨੇਡ ਪੰਜਾਬ ਦੇ ਵਿੱਚ ਆਏ ਹਨ। ਇਹ ਪ੍ਰਤਾਪ ਸਿੰਘ ਬਾਜਵਾ ਐਲ ਓ ਪੀ ਵਿਧਾਨ ਸਭਾ ਇਹ ਕਹਿ ਰਹੇ ਹਨ। ਪੱਤਰਕਾਰਾਂ ਦੇ ਨਾਲ ਇੰਟਰਵਿਊ ਦੌਰਾਨ ਗੱਲਬਾਤ ਇਹਨਾਂ ਨੇ ਕੀਤੀ। ਟ੍ਰਾਇੰਗਲ ਪਾਰਟੀ ਆਫ ਪੰਜਾਬ ਦਾ ਇਹ ਕਹਿਣਾ ਹੈ, ਜੋ ਪ੍ਰਤਾਪ ਸਿੰਘ ਬਾਜਵਾ ਗੱਲਬਾਤ ਦੌਰਾਨ ਭਗਵੰਤ ਸਿੰਘ ਮਾਨ ਦੀ ਸਰਕਾਰ ਬਾਰੇ ਜਾਂ ਕੇਜਰੀਵਾਲ ਦੇ ਬਾਰੇ ਵਿੱਚ ਕਹਿ ਰਹੇ ਹਨ, ਉਹ ਇਹਨਾਂ ਨੂੰ ਰਿਲਾਈਜ਼ ਕਰਾ ਰਹੇ ਹਨ। ਜੋ ਉਹਨਾਂ ਨੇ ਪੰਜਾਬ ਦੇ ਵਿੱਚ ਸਰਕਾਰ ਬਣਾਉਣ ਤੋਂ ਪਹਿਲਾਂ ਜੋ ਉਹਨਾਂ ਨੇ ਵਾਅਦੇ ਕੀਤੇ ਸੀ, ਜੋ ਉਹਨਾਂ ਨੇ ਕਿਹਾ ਸੀ ਅਸੀਂ ਲਾਲ ਬੱਤੀ ਵਾਲੀ ਗੱਡੀ ਨਹੀਂ ਲਵਾਂਗੇ, ਅਸੀਂ ਆਮ ਆਦਮੀ ਪਾਰਟੀ ਆਮ ਆਦਮੀ ਦੇ ਵਾਂਗ ਹੀ ਅਸੀਂ ਕੰਮ ਕਰਾਂਗੇ। ਇਹਦੇ ਵਿੱਚ ਜੋ ਭਗਵੰਤ ਮਾਨ ਦੀ ਸਰਕਾਰ ਕਰ ਰਹੀ ਹੈ ਜਾਂ ਕੇਜਰੀਵਾਲ ਦਿੱਲੀ ਤੋਂ ਚੋਣਾਂ ਹਾਰਨ ਤੋਂ ਬਾਅਦ ਪੰਜਾਬ ਦੇ ਵਿੱਚ ਇੰਟਰਫੀਅਰ ਹੋ ਰਹੇ ਹਨ, ਉਹਦੇ ਬਾਰੇ ਵਿੱਚ ਵੀ ਇਹਨਾਂ ਨੇ ਵਿਸਥਾਰ ਨਾਲ ਗੱਲਬਾਤ ਕੀਤੀ, ਜਿਹੜੀ ਕਿ ਪੰਜਾਬ ਦੇ ਲਈ ਇੱਕ ਚਿੰਤਾ ਦਾ ਵਿਸ਼ਾ ਹੈ। ਪ੍ਰਤਾਪ ਸਿੰਘ ਬਾਜਵਾ ਸਹੀ ਹੀ ਕਹਿ ਰਹੇ ਹਨ, ਚਾਹੇ ਲੋਕ ਇਸ ਨੂੰ ਚੰਗਾ ਕਹਿਣ ਚਾਹੇ ਮਾੜਾ ਕਹਿਣ। ਜੋ ਇਹਨਾਂ ਨੇ ਬਿਆਨਬਾਜ਼ੀ ਕੀਤੀ ਹੈ ਗਰਨੇਡ ਦੇ ਬਾਰੇ, ਉਹਨਾਂ ਦੇ ਵਿੱਚ ਵੀ ਇੱਕ ਰੌਲਾ ਪਿਆ ਹੋਇਆ, ਇਹਨਾਂ 'ਤੇ ਐਫ ਆਈ ਆਰ ਦਰਜ ਕੀਤੀ ਹੈ ਬਈ ਇਹ ਪੰਜਾਬ ਦੀ ਸਥਿਤੀ ਨੂੰ ਵਿਗਾੜ ਰਹੇ ਹਨ।
ਟ੍ਰਾਇੰਗਲ ਪਾਰਟੀ ਆਫ ਪੰਜਾਬ ਦਾ ਇਹੀ ਕਹਿਣਾ ਹੈ ਪ੍ਰਤਾਪ ਸਿੰਘ ਬਾਜਵਾ ਜੀ ਨੂੰ ਅਤੇ ਭਗਵੰਤ ਮਾਨ ਜੀ ਨੂੰ, ਕੇਜਰੀਵਾਲ ਜੀ ਨੂੰ, ਤੁਸੀਂ ਇਹੋ ਜਿਹੀ ਕੰਟਰੋਵਰਸੀ ਤੋਂ ਬਾਹਰ ਨਿਕਲੋ ਤਾਂ ਜੋ ਪੰਜਾਬ ਦੇ ਮਸਲੇ ਹੱਲ ਕੀਤੇ ਜਾਣ। ਤੁਸੀਂ ਪੰਜਾਬ ਦੇ ਲੋਕਾਂ ਨੂੰ ਰੁਜ਼ਗਾਰ ਦੀ ਗੱਲ ਕਰੋ, ਬੇਰੁਜ਼ਗਾਰੀ ਦੂਰ ਕਰਨ ਦੀ ਗੱਲ ਕਰੋ, ਜੋ ਪੰਜਾਬ ਦੀਆਂ ਮੰਗਾਂ ਸੀਗੀਆਂ, ਵਾਅਦੇ ਸੀਗੇ, ਉਹ ਤੁਸੀਂ ਪੂਰੇ ਕਰੋ, ਖਰੇ ਉਤਰਨ ਦੀ ਗੱਲ ਕਰੋ, ਕਿਉਂਕਿ ਸਮਾਂ ਬੀਤਦਾ ਜਾਂਦਾ ਹੈ। ਦੋ ਸਾਲ ਅਜੇ ਵੀ ਬਾਕੀ ਬਚੇ ਹਨ ਤੁਹਾਡੀ ਸਰਕਾਰ ਦੇ। ਤੁਹਾਨੂੰ ਕੰਟਰੋਵਰਸੀ ਦੇ ਵਿੱਚ ਨਹੀਂ ਪੈਣਾ ਚਾਹੀਦਾ। ਜਿਹੜਾ ਕਿ ਨੁਕਸਾਨ ਹੋਣਾ ਹੈ ਉਹ ਪੰਜਾਬ ਦੇ ਲੋਕਾਂ ਦਾ ਹੀ ਹੋਣਾ ਹੈ, ਨਾ ਸਰਕਾਰ ਦਾ ਜਾਣਾ, ਨਾ ਪ੍ਰਤਾਪ ਸਿੰਘ ਬਾਜਵਾ ਦਾ ਜਾਣਾ, ਨਾ ਕਾਂਗਰਸ ਦਾ ਜਾਣਾ ਹੈਗਾ। ਤੁਸੀਂ ਜੋ ਵਾਅਦੇ ਕੀਤੇ ਸੀ ਉਹ ਪੂਰੇ ਕਰੋ। ਟ੍ਰਾਇੰਗਲ ਪਾਰਟੀ ਆਫ ਪੰਜਾਬ ਦੇ ਬਹੁਤ ਸਾਰੇ ਏਜੰਡੇ ਹਨ ਜਿਹੜੇ ਕਿ ਅਸੀਂ ਪੰਜਾਬ ਦੇ ਲੋਕਾਂ ਦੇ ਸਾਹਮਣੇ ਹੌਲੀ ਹੌਲੀ ਕਰਕੇ ਲਿਆ ਰਹੇ ਹਾਂ। ਸੋ ਟ੍ਰਾਇੰਗਲ ਪਾਰਟੀ ਆਫ ਪੰਜਾਬ ਦੇ ਨਾਤੇ, ਪ੍ਰਧਾਨ ਹੋਣ ਦੇ ਨਾਤੇ ਮੈਂ ਪ੍ਰਤਾਪ ਸਿੰਘ ਬਾਜਵਾ ਨੂੰ, ਭਗਵੰਤ ਮਾਨ ਸਿੰਘ ਜੀ ਨੂੰ, ਮੁੱਖ ਮੰਤਰੀ ਪੰਜਾਬ ਕੇਜਰੀਵਾਲ ਜੀ, ਇਹਨਾਂ ਨੂੰ ਇਹੀ ਕਹਿਣਾ ਚਾਹੁੰਦਾ ਹਾਂ, ਤੁਸੀਂ ਕੰਟਰੋਵਰਸੀ ਦੇ ਵਿੱਚ ਨਾ ਪਾਓ, ਸੀਰੀਅਸ ਹੋ ਕੇ ਪੰਜਾਬ ਦੇ ਮਸਲਿਆਂ ਨੂੰ ਹੱਲ ਕਰੋ ਤਾਂ ਜੋ ਲੋਕਾਂ ਨੂੰ ਰਾਹਤ ਮਿਲ ਸਕੇ। ਵਧੇਰੇ ਜਾਣਕਾਰੀ ਲੈਣ ਲਈ ਤੁਸੀਂ ਹੇਠਲੇ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ। ਸਾਡਾ YouTube channel Triangle Party of Punjab, Sohna Punjab Facebook page ਵੀ ਹੈ। ਤੁਸੀਂ ਇਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਫਾਲੋ ਕਰੋ, ਲਾਈਕ ਕਰੋ, ਸ਼ੇਅਰ ਕਰੋ ਤਾਂ ਜੋ ਪੰਜਾਬ ਦੇ ਹਾਲਾਤਾਂ ਬਾਰੇ ਨਵੀਂ ਇਨਫੋਰਮੇਸ਼ਨ ਦੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਅਸੀਂ ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋ।
ਹੋ ਮਾਂ ਮਿਰਜ਼ੇ ਦੀ ਬੋਲਦੀ ਪੈਂਦੀ ਬੱਕੀ ਦੇ ਗਲੇ ਆਣ, ਕਹਿੰਦੀ ਕਿੱਥੇ ਹੈ ਨੀ ਬੱਕੀਏ, ਕਹਿੰਦੀ ਕਿੱਥੇ ਹੈ ਨੀ ਬੱਕੀਏ, ਮੇਰਾ ਮਿਰਜ਼ਾ ਸ਼ੇਰ ਜਵਾਨ, ਮੈਨੂੰ ਸੱਥਾਂ ਦਿਸਣ ਸੁੰਨੀਆਂ, ਹੋ ਮੈਨੂੰ ਸੱਥਾਂ ਦਿਸਣ ਸੁੰਨੀਆਂ, ਮੈਨੂੰ ਵਾਂਗੜਿਆਂ ਦਾ ਖਾਣ, ਮੈਨੂੰ ਸੁਪਨੇ ਆਉਂਦੇ ਚੰਦਰੇ, ਹੋ ਮੈਨੂੰ ਸੁਪਨੇ ਆਉਂਦੇ ਆ ਚੰਦਰੇ। ਹੋ ਮੈਨੂੰ ਸੁਪਨੇ ਆਉਂਦੇ ਚੰਦਰੇ, ਕਿਤੇ ਮੱਤ ਸਿੱਧੇ ਹੋ ਜਾਣ, ਯਾਰੋ ਬੱਕੀ ਅੱਗੇ ਬੋਲ ਗਏ, ਯਾਰੋ ਬੱਕੀ ਅੱਗੇ ਉਹ ਬੋਲ ਕੇ, ਨਾਲੇ ਸਾਰਾ ਦੱਸਦੀ ਹਾਲ, ਕਹਿੰਦੀ ਤੇਰੇ ਪੁੱਤ ਜਵਾਨ ਨੇ ਬੁੜੀਏ ਸਾਹਿਬਾ ਲਈ ਨਿਕਾਲ। ਨੀ ਉਹ ਹੇਠ ਜੰਡੋਰੇ ਸੋ ਗਿਆ ਤੇ ਸੁਰਤ ਨਾ ਰਹੀ ਸੰਭਾਲ, ਨੀ ਉਹ ਨਾ ਸਿਰਾਂ ਦੇ ਫੁੰਡਿਆ, ਨੀ ਉਹ ਨਾ ਸਿਰਾਂ ਦੇ ਫੁੰਡਿਆ ਤੇ ਕੀਤਾ ਖੂਬ ਹਲਾਲ, ਯਾਰੋ ਕਿਸੇ ਨਾਲ ਨਾ ਹੋਵਣੀ, ਯਾਰੋ ਕਿਸੇ ਨਾਲ ਨਾ ਹੋਵਣੀ, ਹੋਈ ਜੈਸੀ ਮਿਰਜ਼ੇ ਨਾਲ, ਜੱਟ ਹੋਇਆ ਪਿਆ ਵੀ ਦਮਕਦਾ, ਜੱਟ ਹੋਇਆ ਪਿਆ ਵੀ ਦਮਕਦਾ, ਜਿਵੇਂ ਚਮਕੇ ਸੂਰਜ ਨਾਲ, ਯਾਰੋ ਸੁਣ ਕੇ ਹਾਲਤ ਪੁੱਤ ਦੀ, ਯਾਰੋ ਸੁਣ ਕੇ ਹਾਲਤ ਪੁੱਤ ਦੀ, ਮਾਤਾ ਡਿੱਗੀ ਧਰਤ ਦੀ ਲਾਸ਼, ਉੱਥੇ ਇਕੱਠਾ ਹੋਇਆ ਘੋਲ ਮਾਂ, ਨਾਲੇ ਜਿੱਤਨੇ ਵਸਦੇ ਹੀ ਪਾਸ। ਉੱਠ ਨਸੀਬੋ ਸੁਰਤ ਕਰ ਤੇ ਦੇਣ ਲੱਗੀ ਤਰਵਾਸ, ਆਪਾਂ ਬਦਲਾ ਲਾਂਗੇ ਖਰਲ ਦਾ, ਆਪਾਂ ਬਦਲਾ ਲਾਂਗੇ ਖਰਲ ਦਾ, ਬੁੜੀਏ ਘਰ ਚੰਨਣਾ ਦਾ, ਫੇਰ ਤੋਂ ਘਰ ਚੰਨਣਾ ਦਾ, ਫੇਰ ਤੋਂ ਘਰ ਚੰਨਣਾ ਦਾ ਨਾਜ਼।